ਨਾ।
ਜੀ।
ਡਿੱਗ ਗਿਆ, ਡਿੱਗ ਗਿਆ।
ਹਾਂ, ਤੇਰੀ ਜੁੰਡੀ ਖੁੱਲ ਗਈ ਇੱਕ?
ਡਿੱਗ ਗਿਆ।
ਓਹੋ, ਜੁੰਡੀ ਖੁੱਲ ਗਈ।
ਡਿੱਗ ਗਿਆ।
ਇੱਕ ਖੁੱਲ ਗਈ, ਇਹ ਅੱਡ ਫਿਰਦੀ ਆ। ਹੈਂ? ਹਾਂ।
ਡਿੱਗ ਗਿਆ।
ਹੁਣ
ਉਹ ਡਿੱਗ ਗਿਆ, ਉਹ ਡਿੱਗ ਗਿਆ।
ਲੈ।
ਤੇਰੀ ਮਾਂ ਤੇਰਾ ਕੀ ਕਰਦਾ? ਡਿੱਗ ਗਿਆ, ਡਿੱਗ ਗਿਆ, ਡਿੱਗ ਗਿਆ, ਡਿੱਗ ਗਿਆ, ਡਿੱਗ ਗਿਆ।
ਗਿਰ ਜਾਏਗਾ ਟੀਟੂ। ਹਾਂ। ਬਾਲ।
ਬਾ ਹਾਂ।
ਹਾਂ ਬਈ।
ਨਾ।
ਹਾਂ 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 ਓਏ, ਹਾਂ ਓਏ। ਚਲੋ ਬਈ, ਵਾਹਿਗੁਰੂ। ਲਓ ਜੀ, ਦਿਨ ਚੜ੍ਹ ਗਿਆ ਅੱਜ ਤਾਂ, ਧੁੱਪ ਬਹੁਤ ਸੋਹਣੀ ਨਿਕਲੀ। ਵੀਡੀਓ ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਤੁਹਾਡਾ ਸਵਾਗਤ ਹੈ। ਤੇ ਅੱਜ ਤਰੀਕ 30 ਤੇ ਦਿਨ ਸ਼ੁੱਕਰਵਾਰ। ਵੀਡੀਓ ਜਿਹੜਾ ਵਲੌਗ ਸ਼ੁਰੂ ਕਰਤਾ ਤੇ ਕੀ ਕੁਛ ਕਰ ਰਹੇ ਆ। ਟਾਈਮ ਹੋ ਗਿਆ 8:30 ਦਾ ਤੇ ਚਾਹ ਪੀ ਕੇ ਬੈਠੇ ਰਹੇ ਤੇ ਫੋਨ ਤੇ ਗੱਲ ਕਰੀ ਗਏ ਭੈਣ ਹੋਰਾਂ ਨਾਲ, ਰਿਸ਼ਤੇਦਾਰਾਂ ਨਾਲ, ਤੇ ਵੀ ਵਿਆਹ ਜਿਹੜਾ ਨੇੜੇ ਆਈ ਜਾਂਦਾ। ਤੇ ਇੱਧਰ ਕਿਚਨ 'ਚ ਹਲੇ ਕੋਈ ਪ੍ਰੋਗਰਾਮ ਨਹੀਂ ਕਰਿਆ।
ਪ੍ਰੋਗਰਾਮ ਬਸ ਕਰਦੇ ਆ, ਉਹ ਸੀਗਾ
ਧੁੱਪ ਆ, ਮੌਸਮ ਕੁਛ ਐਵੇਂ ਦਾ। ਸਰਫ ਕੀ ਹੈ ਨਹੀਂ?
ਹਾਂ।
ਚਲੋ ਕੋਈ ਨਹੀਂ, ਲੈ ਆਉਂਦੇ ਆ।
ਮੈਨੂੰ ਲੱਗਦਾ ਪੈਕਟ ਹੈਗੇ ਸੀ ਉਹ ਮੋਟੇ ਵਾਲੇ।
ਤੇ ਜੀ ਇੱਧਰ ਨੂੰ ਆ ਜਾਈਏ ਤਾਂ ਅਸੀਂ ਇੱਧਰੋਂ ਅੰਦਰ ਆ ਕੇ, ਇੱਧਰ ਆ ਕੇ, ਇੱਥੇ ਸਾਡੀ ਆ ਕੱਪੜੇ ਧੋਣ ਵਾਲੀ ਮਸ਼ੀਨ ਤੇ ਇੱਥੇ ਹੁਣ ਕੱਪੜੇ ਧੋਏ ਜਾਂਦੇ ਆ। ਇਹ ਮਸ਼ੀਨ ਕੱਪੜੇ ਧੋਣ ਵਾਸਤੇ ਰੱਖੀ ਹੋਈ ਆ। ਸਭ ਤੋਂ ਪਹਿਲਾਂ ਇਹਦੇ ਵਿੱਚ ਕੱਪੜੇ ਪਾ ਦਾਂਗੇ ਧੋਣ ਲਈ। ਉਸ ਤੋਂ ਬਾਅਦ ਤੇ ਬਾਪੂ ਤੇ ਤੇਗ ਅੰਦਰ ਖੇਡ ਰਹੇ ਨੇ ਦੋਨੋਂ ਜਣੇ। ਤੇ ਉੱਪਰ ਦਾ ਦੇਖ ਕੇ ਜਾ ਕੇ ਛੱਤ ਉੱਪਰ ਕੀ ਕੁਛ ਹੈ, ਚੱਲੀਏ। ਹੈ ਮਾਹੌਲ। ਹਾਂ, ਬੰਦ ਕਰ ਦੋ ਪਾਣੀ ਇਹਨੇ। ਲਓ ਜੀ, ਧੁੱਪ ਦੇਖੋ ਅੱਜ ਕਿੰਨੀ ਸੋਹਣੀ ਨਿਕਲੀ ਆ। ਇੱਧਰੋਂ ਸੂਰਜ ਦੀ ਲਾਈਟ ਆ ਥੋੜੀ ਜ਼ਿਆਦਾ। ਤੇ ਇੱਧਰ ਆ ਜਾਂਦੇ ਹੁੰਦੇ ਆ ਧੁੱਪ ਦੇ ਵਿੱਚ ਤੇ ਉਰੇ ਧੁੱਪ ਸੇਕੀ ਜਾਂਦੇ ਸਾਰਾ ਦਿਨ ਬੈਠੇ। ਇੱਧਰ ਸਾਈਕਲ, ਸਾਡਾ ਤੇਗ ਸਾਈਕਲ ਚਲਾਉਂਦਾ ਰਹਿੰਦਾ ਹੁੰਦਾ।
ਤੇ ਜਗ੍ਹਾ ਵਧੀਆ ਖੁੱਲੀ ਬਣੀ ਹੋਈ ਆ ਤੇ ਸਾਰੇ ਜਣੇ ਉਰੇ ਧੁੱਪ ਸੇਕੀ ਜਾਂਦੇ ਆ ਬੈਠੇ, ਵਧੀਆ ਟਾਈਮ ਪਾਸ ਹੋ ਜਾਂਦਾ। ਨੀਚੇ ਜਗ੍ਹਾ ਘੱਟ ਆ ਗਈ ਤੇ ਉੱਪਰ ਵਧੀਆ ਛੱਤ ਉੱਪਰ ਬੈਠਣ ਨੂੰ।
ਹੁਣ ਜਿਹੜੇ ਘਰਦਿਆਂ ਨਾਲ ਰਹਿੰਦਾ।
ਚੰਗਾ ਕਰੇ ਬੰਦਾ।
ਹਾਂ, ਵੀ ਜੇ ਵਧੀਆ ਬਣਾ ਰਿਹਾ, ਵਧੀਆ ਘਰਦਿਆਂ ਨੂੰ, ਫੈਮਿਲੀ ਨੂੰ ਵੀ ਸਪੋਰਟ ਬਰਾਬਰ ਰੱਖਦਾ ਗਾ ਹਨਾ, ਆਪਦੇ ਬੱਚਿਆਂ ਨੂੰ, ਘਰ ਵਾਲੀ ਨੂੰ। ਹੁਣ ਕੁਛ ਲੋਕ ਹੁੰਦੇ ਆ ਕਿ ਘਰ ਵਾਲੀ ਨੂੰ ਪੁੱਛਦੇ ਨਹੀਂ ਹੈਗੇ।
ਹਾਂ।
ਉਦਾਂ ਵੀਡੀਓ ਵੀ ਲਾ ਲਓ, ਜੇ ਆਪਾਂ ਰੀਅਲ ਲਾਈਫ 'ਚ ਵੀ ਦੇਖੀਏ।
ਨਹੀਂ ਵੀ ਹੁਣ ਚਲੋ ਘਰ ਵਾਲੀ ਨੂੰ ਠੀਕ ਆ ਵੀ ਘਰ ਵਾਲੀ ਦੀ ਬੰਦਾ ਨਾ ਕਰੇ ਘਰ ਵਾਲੀ ਨੂੰ ਤਾਂ ਫਿਰ ਇਹ ਚੀਜ਼ ਹੈ ਨਾ ਵੀ ਫਿਰ ਤਾਂ ਆਪਾਂ ਪੁਰਾਣੀ ਸੋਚ ਤੇ ਹੀ ਖੜਾਂਗੇ, ਜਿਹੜੇ ਆਪਣੇ ਪਹਿਲਾਂ ਬਜ਼ੁਰਗਾਂ ਦੀ ਕਈਆਂ ਦੀ ਸੋਚ ਹੁੰਦੀ ਸੀ।
ਇੱਜ਼ਤ ਕਰਦਾ। ਵੀ ਬਸ ਘਰ ਵਾਲੀ
ਹਾਂ ਵੀ ਜਨਾਨੀ ਜਿਹੜੀ ਸੀ
ਬਸ ਜਵਾਕਾਂ ਜੋਗੀ ਆ।
ਬਰਾਬਰ ਚੱਲਾਂਗੇ ਤਾਂ ਜੁੱਤੀ ਬਰਾਬਰ ਸਮਝਿਆ ਜਾਂਦਾ ਸੀਗਾ।
ਵੀ ਘਰ ਸਾਂਭਣਾ ਬਸ, ਜਨਾਨੀ ਨੇ ਕੰਮ ਕਰਨਾ।
ਵੀ ਜਨਾਨੀ ਨੇ ਘਰੇ ਰਹਿਣਾ ਤੇ ਬਸ।
ਬੰਦੇ ਦੀ ਗੱਲ 'ਚ ਕੋਈ ਗੱਲ ਨਹੀਂ ਕਰਨੀ। ਕੋਈ ਨਾ। ਮੈਂ ਸੈੱਟ ਤੇ।
ਸੱਟ ਵੱਜੀ? ਸੱਟ ਵੱਜੀ? ਓ ਕਿਵੇਂ ਵੱਜੀ? ਓਏ ਮੰਮਾ ਨੂੰ ਕਹਿ ਦੇ, ਮੰਮਾ ਨੂੰ ਕਹਿ ਸੱਟ ਵੱਜੀ।
ਹਮਾਰੇ ਮੈਂ ਭੁੱਖ ਦੀਪਾ ਭੁੱਖ ਮਾਰਦੇ ਸੱਟ ਲੱਗੀ।
ਸੱਟ ਵੱਜੀ।
ਨੀਚੇ ਤਾਰ ਦੋ, ਥੱਕ ਗਏ।
ਨਾ ਨੀਚੇ ਮਿੱਟੀ ਹੋ ਗਈ।
ਅੱਛਾ ਮਾਈਕ।
ਮਾਈਕ ਦੀ ਗਏ ਨਾ। ਮੰਮਾ ਨੂੰ ਕਹੇ, ਮੰਮਾ ਅਸੀਂ ਕਿ ਦੁਕਾਨ ਤੇ ਜਾ ਰਹੇ ਹਾਂ। ਹਾਂ ਹਾਂ ਹਾਂ,
ਹਾਂਜੀ, ਜਾ ਰਹੇ ਹੋ? ਮੰਮਾ ਨੂੰ ਨਹੀਂ ਲੈ ਕੇ ਜਾਂਦੇ? ਮੰਮਾ ਨੂੰ?
ਕਹਿਣਾ ਕਹਿਣਾ ਨਾ
ਹਾਏ, ਬੜਾ ਖਰਾਬ ਆ ਤੂੰ ਤਾਂ ਹੈ।
ਨਾ ਬਈ,
ਨਾ ਨਾ ਨਹੀਂ ਕਰਦੇ, ਨਾ ਨਾ, ਇਧਰੋਂ ਨਹੀਂ ਜਾਣਾ, ਨਹੀਂ ਜਾਣਾ।
ਆ ਰਹੇ ਹਾਂ ਅਸੀਂ ਭਾਈ, ਇਹ ਅਸੀਂ ਆ ਰਹੇ ਹਾਂ ਭਾਈ, ਹੈਨਾ। ਚਲੋ ਜੀ, ਇਹ ਕੁਛ ਬਾਜ਼ਾਰ ਦਾ ਮਾਹੌਲ। ਦੁਕਾਨ ਸਾਡੇ ਘਰ ਦੇ ਬਿਲਕੁਲ ਲਵੇ ਹੀ ਆ, ਥੋੜੀ ਜਿਹੀ ਦੂਰ ਜਾ ਕੇ, ਇੱਧਰੋਂ ਵੀ ਇੱਧਰੋਂ ਵੀ। ਸਰਫ ਲੈ ਕੇ ਅਸੀਂ ਆ ਗਏ ਤੇ ਉੱਥੇ ਵੀਡੀਓ ਬਣਾ ਨਹੀਂ ਸਕੇ ਕਿਉਂਕਿ ਉੱਥੇ ਲੇਡੀ ਸੀ ਤੇ ਲੇਡੀ ਦੁਕਾਨ ਦੀ ਆਪਾਂ ਵੀਡੀਓ ਇੱਦਾਂ ਬਣਾਉਂਦੇ ਨਹੀਂ, ਵਧੀਆ ਨਹੀਂ ਲੱਗਦਾ ਨਾ ਵੀਡੀਓ ਇੱਦਾਂ ਬਣਾਉਣਾ। ਹੁਣ ਅਸੀਂ ਜਾ ਰਹੇ ਹਾਂ। ਇੱਕ ਅਸੀਂ ਤੇਗ ਨੂੰ ਕਿਸੇ ਵੀ ਚੀਜ਼ ਦੀ ਆਦਤ ਨਹੀਂ ਪਾਈ ਹੋਈ। ਦੁਕਾਨ ਤੇ ਜਾਂਦੇ ਵੀ ਹਾਂ, ਨਾ ਇਹਨੂੰ ਅਸੀਂ ਕੁਛ ਦਵਾਈਏ ਤੇ ਨਾ ਇਹ ਮੰਗੇ।
ਇਹਦਾ ਕਿਸਾਨ ਤਾਂ ਮਈ ਮਹਿੰਗਾ ਹੋ ਜੂ।
ਹਾਂ ਹਾਂ,
ਚਲੋ
ਇਹਦਾ ਪਲਾਟ ਦਾ ਬਣ ਜੂਗਾ, ਪਲਾਟ ਦਾ
ਚੀਅਰਸ ਤੇਗ, ਚੀਅਰਸ ਚੀਅਰਸ।
ਚੀਅਰਸ ਚੀਅਰਸ।
ਪਲਾਟ ਦਾ ਬਣ ਜੂਗਾ, ਪਲਾਟ ਦਾ।
ਪਲਾਸਟਿਕ ਦਾ ਹਾਂ ਬਣ ਜਾਊਗਾ,
ਜਿਹੜਾ ਸਰਕਾ ਬੋਲੂ
ਹਾਂ ਹਾਂ ਬਣ ਜਾਊਗਾ।
ਉੱਤੇ ਪੱਕੇ ਬਣਦੇ ਉਹਨਾਂ ਦੇ ਉੱਥੇ
ਬਾਪੂ ਨੂੰ ਕਹੇਗਾ, ਬਾਪੂ ਚਾਹ ਪੀ ਲਓ ਬਾਪੂ।
ਚੰਗੇ ਹੋ ਜਾਂਦੇ।
ਚਾਹ ਘੈਂਟ ਬਣ ਗਈ।
ਨਹੀਂ ਉਹ ਕਰਕੇ ਮਾਰਤਾ।
ਓਏ ਗਰਮ ਆ, ਓਏ ਵਿੱਚ ਪਾ ਰਹੀ ਆ ਹੱਥ।
ਪੰਗੇ ਲੈਂਦਾ ਪੰਗੇ।
ਬੋਲਣ ਦੀ ਲੋੜ ਤਾਂ ਨਹੀਂ। ਅੱਛਾ, ਵੱਡੇ ਤੇ ਵਲੌਗ ਚੱਲ ਰਿਹਾ।
ਇੱਧਰ Sourabh Joshi ਦਾ ਵਲੌਗ ਚੱਲ ਰਿਹਾ ਸੀਗਾ, ਜਿਹਦੇ ਵਿੱਚ ਇਹ ਆਪਣੀਆਂ ਪੁਰਾਣੀਆਂ ਯਾਦਾਂ ਜਿਹੜੀਆਂ ਕਿ ਫੋਟੋ ਵੀਡੀਓ ਲਈਆਂ ਹੋਈਆਂ, ਉਹ ਵਾਲੀਆਂ ਦਾ ਇਹਨੇ ਵਲੌਗ ਬਣਾਇਆ ਹੋਇਆ, ਉਹ ਦਿਖਾ ਰਹੇ ਆ। ਤੇ ਇੱਕ ਤਾਂ Sourabh Joshi ਦੇ ਵਲੌਗ ਮੋਟੀਵੇਸ਼ਨਲ ਹੁੰਦੇ ਆ। ਇਹ ਇੱਕ ਤਾਂ ਬੰਦੇ ਦੇ ਮਨ 'ਚ ਪਾਪ ਨਹੀਂ ਆ, ਬੰਦਾ ਵਧੀਆ ਜਿਹਨੂੰ ਵੀ ਮਤਲਬ ਇੱਕ ਇਹਦੀਆਂ ਵੀਡੀਓ ਮੋਟੀਵੇਸ਼ਨਲ ਵੀਡੀਓ ਹੁੰਦੀਆਂ ਨੇ। ਤੇ ਦੂਸਰੀ ਗੱਲ ਇਹ ਕਿ ਆਪਾਂ ਵੀ ਦੇਖਦੇ ਹਾਂ ਕਿ ਯਾਦਾਂ ਦੀ ਇੱਕ ਵੀਡੀਓ ਬਣਾਵਾਂਗੇ ਜਾਂ ਕੱਲ੍ਹ ਨੂੰ ਜਾਂ ਪਰਸੋਂ ਨੂੰ, ਤੇ ਉਹਦੇ ਵਿੱਚ ਸਾਰੇ ਜਿੰਨੇ ਵੀ ਵੀਡੀਓ ਦੇਖਦੇ ਹੈਗੇ, ਮੇਰੇ ਭੂਆ ਦੇ, ਮੇਰੇ ਮਾਮਿਆਂ ਦੇ, ਮੇਰੇ ਯਾਰ ਦੋਸਤ ਜਿੰਨੇ ਵੀ ਪੁਰਾਣੇ, ਅੱਜ ਤੋਂ 10 ਤੋਂ 15 ਸਾਲ ਪਹਿਲਾਂ ਦੀਆਂ ਫੋਟੋਆਂ, ਉਹ ਸਾਰੀਆਂ ਵੀਡੀਓਜ਼ ਫੋਟੋਆਂ ਮੇਰੇ ਲਵੇ ਪਈਆਂ ਨੇ।
ਤੇ ਉਹ ਬਣਾਵਾਂਗੇ ਤੇ ਉਹ ਜ਼ਰੂਰ ਦੇਖਿਓ। ਤੇ ਕੱਲ੍ਹ ਜਾਂ ਪਰਸੋਂ ਨੂੰ, ਕੱਲ੍ਹ ਨੂੰ ਜਾਂ ਪਰਸੋਂ ਨੂੰ ਪਾ ਦੇਣਾ ਆਪਾਂ ਨੇ, ਉਹ ਜ਼ਰੂਰ ਦੇਖਿਓ। ਉਹਦੇ ਵਿੱਚ ਤੁਹਾਡੀਆਂ ਸਾਰੇ ਦੀਆਂ ਯਾਦਾਂ ਹੋਣਗੀਆਂ। ਤੇ ਐਵੇਂ ਹੀ ਜਿਵੇਂ ਕਿ Sourabh Joshi ਵਲੋਗ ਬਣਾ ਰਿਹਾ ਹੈਗਾ ਆਪਣੀਆਂ ਪੁਰਾਣੀਆਂ ਯਾਦਾਂ ਦੀਆਂ। ਮੇਰੇ ਲਵੇ ਸਾਰੀਆਂ ਪਈਆਂ ਨੇਗੀਆਂ, ਪੈਨ ਡਰਾਈਵ ਪਈਆਂ ਨੇ ਮੇਰੇ ਲਵੇ ਅਲੱਗ-ਅਲੱਗ, ਜਿਹਦੇ ਵਿੱਚ ਸਾਲ ਦੀਆਂ, ਜਿਵੇਂ ਕਿ ਅੱਜ ਤੋਂ 10 ਸਾਲ ਪਹਿਲਾਂ ਦੀ ਲਾ ਲਓ, 14, 2014, 2015, 16 ਤੇ ਸ਼ਾਇਦ ਉਸ ਤੋਂ ਪਹਿਲਾਂ ਦੀਆਂ ਵੀ ਹੋਣੀਆਂ। ਤੇ ਇੰਨੀਆਂ ਮਤਲਬ ਪਈਆਂ ਨੇ ਮੇਰੇ ਲਵੇ ਯਾਦਾਂ ਦੀਆਂ ਫੋਟੋਆਂ ਵਗੈਰਾ, ਵੀਡੀਓ ਵਗੈਰਾ ਸਾਰਾ ਕੁਛ ਆ। ਤੇ ਵਲੋਗ ਜ਼ਰੂਰ ਦੇਖਿਓ ਤੇ ਨਾਲੇ ਤੁਹਾਨੂੰ ਪੁਰਾਣੀਆਂ ਯਾਦਾਂ ਯਾਦ ਹੋ ਜਾਣਗੀਆਂ ਤੇ ਨਾਲੇ ਆਪਾਂ ਨੂੰ ਪੁਰਾਣੀਆਂ ਯਾਦਾਂ ਯਾਦ ਹੋ ਜਾਣਗੀਆਂ। ਟਾਈਮ 12 ਵੱਜ ਗਏ। ਟਾਈਮ ਹਾਂ 12 ਵੱਜ ਗਏ। 12 ਵੱਜ ਕੇ ਤੇ ਧੁੱਪ ਸੇਕਦੇ ਸੇਕਦੇ 12 ਦਾ ਟਾਈਮ ਹੋ ਗਿਆ। ਤੇ 1 ਵਜੇ ਅੱਜ ਕੰਮ ਤੇ ਜਾਣਾ। ਤੇ ਹੁਣ ਬਣਾ ਰਹੇ ਸੀਗੇ ਚਟਣੀ ਪਿਆਜ਼ ਤੇ ਧਨੀਏ ਦੀ। ਇੱਕ ਬਹੁਤ ਵੱਡੀ ਗਲਤੀ ਹੋ ਗਈ, ਟਾਈਮ ਮੈਂ ਦੇਖਿਆ ਵੀ ਇਹ ਤੇ ਹੋ ਗਏ ਸੀਗੇ 12 ਤੇ ਟਾਈਮ ਪੀਸ ਹੋ ਗਿਆ ਖਰਾਬ। ਤੇ ਜਦੋਂ ਹੁਣ ਟਾਈਮ ਦੇਖਿਆ ਤੇ ਮੈਂ ਹੋ ਗਿਆ ਲੇਟ। ਇਹ ਤੇ 1 ਵੱਜਣ ਵਾਲਾ ਹੈਗਾ, ਸਿਰਫ 10-15 ਮਿੰਟ ਰਹਿ ਗਏ। ਤੇ ਟਾਈਮ ਪੀਸ ਨੇ ਅੱਜ ਲੇਟ ਕਰਾਤਾ ਤੇ 1 ਵਜੇ ਮੈਨੇ ਕੰਮ ਤੇ ਪਹੁੰਚਣਾ ਸੀ। ਤੇ ਹੁਣ ਮੈਂ ਜਲਦੀ ਜਲਦੀ ਬਸ ਤਿਆਰ ਹੋ ਕੇ ਜਲਦੀ ਕੰਮ ਤੇ ਜਾਣਾ ਪਹਿਲਾਂ। ਮਲਾਈ ਤੇ ਧਨੀਏ ਦੀ ਚਟਣੀ। ਤੇ ਕੰਮ ਤੇ ਸੀ, ਹੁਣ ਮੈਂ ਕੰਮ ਤੇ ਚੱਲ ਗਿਆ ਸੀ ਤੇ ਕੰਮ ਤੋਂ ਆ ਕੇ ਹੁਣ ਮੈਂ ਰੋਟੀ ਖਾਣ ਆਇਆ ਘਰੇ। ਤੇ ਰੋਟੀ 'ਚ ਸੀ ਧਨੀਏ ਦੀ ਚਟਨੀ ਤੇ ਨਾਲ ਮਲਾਈ, ਤੇ ਚਟਨੀ ਬੜੀ ਸਵਾਦ ਬਣੀ ਹੋਈ ਹੈ। ਐਵੇਂ ਰੋਟੀ ਖਾਣ ਦਾ ਸਵਾਦ ਆਉਂਦਾ ਜਿਹੜਾ ਵੱਖਰਾ ਹੀ ਆ।
ਚਾਹ
ਨਾਲ ਚਾਹ ਵੀ ਪੀ ਲਾਂਗੇ ਫਿਰ। ਲਓ ਜੀ, ਹੁਣ ਚਾਹ ਵੀ ਆ ਗਈ ਤੇ ਹੁਣ ਗੱਲ ਐਂਡ ਹੋ ਗਈ। ਹੁਣ ਖਾ ਲਈਏ ਰੋਟੀ ਤੇ ਫਿਰ ਦੇਖਦੇ ਕਿ ਵੀਡੀਓ ਬਣਦੀ ਹੋਈ ਤਾਂ ਕਿਤੇ ਬਣਾ ਲਾਂਗੇ, ਤੇ ਨਹੀਂ ਫਿਰ ਬਣਾ ਹੀ ਲਵਾਂਗੇ ਕਿਤੇ ਨਾ ਕਿਤੇ। 8:50 ਦਾ ਟਾਈਮ ਹੋ ਗਿਆ ਤੇ ਦੁਕਾਨਾਂ ਬੰਦ ਹੋ ਗਈਆਂ। ਆਪਾਂ ਜਾ ਰਹੇ ਹਾਂਗੇ ਘਰ ਤੋਂ, ਕੰਮ ਤੋਂ ਘਰ ਨੂੰ। ਤੇ ਜਿਹੜੀਆਂ ਖਾਣ ਪੀਣ ਵਾਲੀਆਂ ਦੁਕਾਨਾਂ ਉਹ ਖੁੱਲ੍ਹੀਆਂ ਨੇ ਤੇ ਬਾਕੀ ਦੁਕਾਨਾਂ ਬੰਦ। ਹੁਣ ਆਪਾਂ ਲੈਣਾ ਗਾ ਦੁੱਧ ਤੇ ਫਿਰ ਦੁੱਧ ਲੈ ਕੇ ਜਾਣਾ ਘਰੇ।
ਕੰਮ ਤੋਂ ਆ ਕੇ ਘਰੇ ਤੇ ਤੇਗ ਸੋ ਰਿਹਾ। ਵੈਸੇ ਉੱਠ ਜਾਂਦੀ ਹੁੰਦੀ ਆ ਆਵਾਜ਼ ਸੁਣ ਕੇ, ਤੇ ਉੱਠ ਗਈ, ਉੱਠ ਗਈ, ਉੱਠ ਗਈ, ਉੱਠ ਗਈ। ਬਸ ਇਹਦੇ ਕੰਨਾਂ 'ਚ ਆਵਾਜ਼ ਪੈਣੀ ਚਾਹੀਦੀ ਹੈ ਤੇ ਉਹਦੀ ਇਹਨੂੰ ਲੱਗ ਜਾਂਦਾ ਪਤਾ ਵੀ ਆ ਗਿਆ ਮੈਂ। ਤੇ ਇੱਧਰ ਮੂਵੀ ਚੱਲ ਰਹੀ ਆ ਬਾਰਡਰ 2, ਜਿਹਦੇ ਵਿੱਚ ਕਿ ਦਲਜੀਤ ਭਾਜੀ ਨੇ ਕੰਮ ਕੀਤਾ ਹੋਇਆ ਤੇ ਮੂਵੀ ਦੇਖ ਰਹੇ ਨੇ। ਤੇ ਦੇਖੋ ਜੀ, ਟੀਟੂ ਵੀ ਉੱਠ ਗਿਆ। ਸਤਿ ਸ੍ਰੀ ਅਕਾਲ ਜੀ। ਆਈ ਆਈ, ਸਤਿ ਸ੍ਰੀ ਅਕਾਲ। ਆਈ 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 ਆਈ, ਹੱਥ ਬਾਹਰ ਕੱਢ ਕੇ ਪੁੱਤ। ਆਈ, ਐਵੇਂ ਐਵੇਂ ਐਵੇਂ, ਇੱਥੇ ਇੱਥੇ ਹੁਣ ਕਰੋ ਸਤਿ ਸ੍ਰੀ ਅਕਾਲ। ਓਏ ਸੋ ਜਾ, ਸੋ ਜਾ। ਲਓ ਜੀ, ਤੇ ਲਓ ਜੀ, ਤੇਗ ਸੋ ਗਈ। ਤੇ ਹੁਣ ਬਸ ਟਾਈਮ ਹੋ ਗਿਆ 9 ਵਜੇ ਦਾ, ਤੇ 9, 9:15 ਹੋ ਗਏ, 9:10 ਹੋ ਗਏ। ਤੇ ਹੁਣ ਪ੍ਰਸ਼ਾਦਾ ਪਾਣੀ ਛਕਦੇ ਹਾਂ ਤੇ ਫਿਰ ਬਸ ਸੋ ਜਾਣਾ। ਉਹੀ ਡੇਲੀ ਰੂਟੀਨ। ਇਸ ਵਲੋਗ ਦੇ ਵਿੱਚ ਫੈਮਿਲੀ ਦੀ ਜੋ ਵੀ ਬਸ ਗੱਲਾਂ ਬਾਤਾਂ ਹੋਈਆਂ ਜਾਂ ਖਾਣਾ ਬਣਾਇਆ, ਖਾਇਆ, ਇਹੀ ਕੰਮ ਕਰਿਆ। ਤੇ ਕੱਲ੍ਹ ਨੂੰ ਦੇਖਦੇ ਹਾਂ ਕੀ ਬਣਦਾ, ਕੁਛ ਨਵਾਂ, ਕੋਈ ਨਵਾਂ ਟੌਪਿਕ 'ਤੇ ਕੱਲ੍ਹ ਨੂੰ ਵੀਡੀਓ ਬਣਾਵਾਂਗੇ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚਾਹੇ ਵਧੀਆ ਲੱਗੇ ਚਾਹੇ ਨਾ ਲੱਗੇ। ਤੇ ਆਉਣ ਵਾਲੀ ਵੀਡੀਓ ਤੁਹਾਡੇ ਲਈ ਵਧੀਆ ਬਣਾਵਾਂਗੇ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ, ਤੇ ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।